ਇੱਕ ਪਤਨੀ ਆਪਣੇ ਮੰਮੀ ਪਾਪਾ ਦੇ ਘਰ ਗਈ, ਉਦੋਂ ਉਸਦਾ ਪਤੀ ਆਫਿਸ ਵਿੱਚ ਸੀ। ਜਦੋਂ ਉਹ ਘਰ ਪਹੁੰਚਿਆ ਤੇ ਨੋਟਿਸ ਟੀਵੀ 'ਤੇ ਚਿਪਕਿਆ ਮਿਲਿਆ, ਮੰਮੀ ਦੇ ਘਰ ਜਾ ਰਹੀ ਹਾਂ ਬੱਚਿਆਂ ਨੂੰ ਲੈ ਕੇ, ਮੇਰੀਆਂ ਸਾਰੀਆਂ ਗੱਲਾਂ 'ਤੇ ਅਮਲ ਕਰਨਾ। ਦੋਸਤਾਂ ਨੂੰ ਘਰ ਬੁਲਾ ਕੇ ਕਬਾੜਖਾਨਾ ਨਾ ਬਣਾ ਦੇਣਾ, ਪਿਛਲੀ ਵਾਰੀ ਚਾਰ ਖਾਲੀ ਬੋਤਲਾਂ ਛੱਤ ਤੋਂ ਮਿਲੀਆਂ ਸੀ। ਰੋਟੀ ਘਰ ਦੀ ਹੀ ਬਣਾ ਲਵੀਂ ਜਾਂ ਹੋਟਲ ਤੋਂ ਖਾ ਕੇ ਆ ਜਾਣਾ। ਬਾਹਰ ਤੋਂ ਲਿਆ ਲਿਆ ਕੇ ਹਰ ਕਿਸੇ ਨੂੰ ਘਰ ਨਾ ਖਵਾਉਣਾ, ਪਿਛਲੀ ਵਾਰੀ ਸੋਫੇ ਦੇ ਥੱਲੇ ਚਾਰ ਪੀਜ਼ੇ ਦੇ ਬਿੱਲ ਮਿਲੇ ਸੀ। ਆਪਣਾ ਚਸ਼ਮਾ ਸ਼ੀਸ਼ੇ ਸ਼ੀਸ਼ੇ ਦੇ ਕੋਲ ਰੱਖਣਾ, ਪਿਛਲੀ ਵਾਰੀ ਫਰਿੱਜ ਤੋਂ ਮਿਲਿਆ ਸੀ। ਕੰਮ ਵਾਲੀ ਦੀ ਮੈਂ ਤਨਖਾਹ ਦੇ ਦਿੱਤੀ ਹੈ, ਐਵੇਂ ਖਾਮਖਾਹੀ ਦਾ ਪਿਆਰ ਜਤਾਉਣ ਦੀ ਜ਼ਰੂਰਤ ਨਹੀਂ। ਤੜਕੇ ਤੜਕੇ ਉੱਠ ਕੇ ਗੁਆਂਢੀਆਂ ਨੂੰ ਜਗਾ ਜਗਾ ਕੇ ਇਹ ਪੁੱਛਣਾ ਜ਼ਰੂਰੀ ਨਹੀਂ ਕਿ ਪੇਪਰ ਆਇਆ ਕਿ ਨਹੀਂ। ਸਾਡਾ ਪੇਪਰ ਵਾਲਾ ਤੇ ਉਹਨਾਂ ਦਾ ਪੇਪਰ ਵਾਲਾ ਅਲੱਗ ਹੈ, ਦੁੱਧ ਵਾਲਾ ਤੇ ਲਾਂਡਰੀ ਵਾਲਾ ਵੀ। ਤੁਹਾਡੇ ਸਾਰੇ ਅੰਡਰਵੀਅਰ ਅਲਮਾਰੀ ਦੇ ਥੱਲੜੇ ਖਾਨੇ ਵਿੱਚ ਹੈ, ਬੱਚਿਆਂ ਦੇ ਉੱਪਰਲੇ ਖਾਨੇ ਵਿੱਚ। ਪਿਛਲੀ ਵਾਰੀ ਦੀ ਤਰ੍ਹਾਂ ਬੱਚਿਆਂ ਬੱਚਿਆਂ ਦੇ ਪਾ ਕੇ ਨਾ ਚਲੇ ਜਾਣਾ। ਤੁਹਾਡੀ ਸਾਰੀ ਰਿਪੋਰਟ ਨਾਰਮਲ ਹੈ, ਬਾਰ-ਬਾਰ ਡਾਕਟਰ ਲੇਡੀ ਦੇ ਕੋਲ ਜਾਣ ਦੀ ਲੋੜ ਨਹੀਂ। ਮੇਰੀ ਸਾਰੀ ਭੈਣ ਭੈਣਾਂ ਅਤੇ ਭਾਬੀਆਂ ਦੇ ਬਰਥਡੇ ਪਿਛਲੇ ਮਹੀਨੇ ਹੋ ਗਏ ਹੈ, ਰਾਤ ਨੂੰ ਫੋਨ ਕਰਕੇ ਵਿਸ਼ ਕਰਨ ਦੀ ਜ਼ਰੂਰਤ ਨਹੀਂ। ਵਾਈਫਾਈ ਦਾ ਪਾਸਵਰਡ ਮੈਂ ਬਦਲ ਦਿੱਤਾ, ਜਲਦੀ ਸੌ ਜਾਣਾ। ਜ਼ਿਆਦਾ ਖੁਸ਼ ਹੋਣ ਦੀ ਜ਼ਰੂਰਤ ਨਹੀਂ ਹੈ, ਮੇਰੀ ਸਾਰੀ ਸਹੇਲੀਆਂ ਆਪਣੇ ਆਪਣੇ ਪਿੰਡ ਪਿੰਡਾਂ ਨੂੰ ਚਲੀਆਂ ਗਈਆਂ ਨੇ। ਖੰਡ, ਪੱਤੀ, ਕੌਫੀ ਮੰਗਣ ਦੇ ਬਹਾਨੇ ਉਸ ਨਾਲ ਵਾਲੀ ਚੁੜੇਲ ਦੇ ਘਰ ਜਾਣ ਦੀ ਜ਼ਰੂਰਤ ਨਹੀਂ ਹੈ, ਮੈਂ ਬਾਜ਼ਾਰੋਂ ਲੈ ਕੇ ਸਭ ਕੁਛ ਘਰ ਰੱਖ ਦਿੱਤਾ। ਗੁਆਂਢ ਵਿੱਚ ਰਹਿੰਦੀ ਚਾਚੀ ਨੂੰ ਚਾਚੀ ਦੀ ਨਜ਼ਰਾਂ ਨਾਲ ਵੇਖਣਾ, ਕੋਈ ਵੀ ਹੱਸੀ ਮਜ਼ਾਕ ਕਰਨ ਦੀ ਜ਼ਰੂਰਤ ਨਹੀਂ। ਸਾਹਮਣੇ ਵਾਲੇ ਕਿਰਾਏਦਾਰ ਦੀ ਨੂੰਹ ਤੁਹਾਡੇ ਤੋਂ ਉਮਰ 'ਚ ਬਹੁਤ ਛੋਟੀ ਹੈ, ਉਸਦੇ ਬੱਚੇ ਖਿਡਾਉਣ ਦੇ ਬਹਾਨੇ ਸ਼ਰਾਰਤ ਕਰਨ ਦੀ ਜ਼ਰੂਰਤ ਨਹੀਂ। ਓਵਰ ਸਮਾਰਟ ਬਣਨ ਦੀ ਕੋਸ਼ਿਸ਼ ਨਾ ਕਰਨਾ, ਮੈਂ ਕਿਸੇ ਵੀ ਵਕਤ ਵਾਪਸ ਆ ਸਕਦੀ।